ਆਹ ਚੋਰਾਂ ਨੂੰ ਲੱਖ ਦੀ ਲਾਹਨਤ ਆ, ਇੱਕ ਗਰੀਬ ਬੰਦੇ ਦਾ ਸਮਾਨ ਰਾਤ ਨੂੰ ਚੱਕ ਕੇ ਲੈ ਗਏ ਨੇ। ਅੱਜ ਆਪਾਂ ਖੜ੍ਹੇ ਆ ਮਿੱਤਰੋ ਬੜਬੜ ਵਾਲਾ ਟੂਲ ਪਲਾਜ਼ੇ ਤੋਂ ਜਦੋਂ ਭੂਰਿਆਂ ਵਾਲੀ ਸੜਕ ਆਪਾਂ ਮੁੜਦੇ ਆ, ਇਹਦੇ ਨਾਲ ਬਾਈ ਦਾ ਅੱਡਾ ਲਾਇਆ ਹੁੰਦਾ ਆਟੇ ਦਾ ਤੇ ਸੇਵੀਆਂ ਵਗੈਰਾ ਬਾਈ ਵੇਚਦਾ, ਸਾਬਣਾਂ ਤੇ ਇਹ ਚਾਹ ਚੂਹ ਵੀ ਬਣਾ ਲੈਂਦਾ ਬਾਈ। ਇੱਥੇ ਜੇ ਕੋਈ ਲੰਘਦਾ ਟੱਪਦਾ ਚਾਹ ਪੀ ਕੇ ਜਾਂਦਾ। ਸਟੋਵ ਵੀ ਪਿਆ ਸੀ, ਸਿਲੰਡਰ ਵੀ ਪਿਆ ਸੀ, ਸਾਰਾ ਕੁਝ ਚੱਕ ਕੇ ਲੈ ਗਏ ਨੇ।
ਰਾਤ ਨੂੰ ਚੋਰਾਂ ਨੇ ਇਹਦਾ ਜਿਹੜਾ ਮਕਾਨ ਪਿਆ ਹੋਇਆ ਸੀਗਾ ਚਾਦਰਾਂ ਦਾ, ਇਹਨੂੰ ਭੰਨ ਤੋੜ ਕੇ ਸਾਰਾ ਸਮਾਨ ਚੱਕ ਕੇ ਲੈ ਗਏ ਨੇ। ਤੇ ਆਪਾਂ ਗੱਲਬਾਤ ਕਰਦੇ ਆਂ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ। ਬਾਈ, ਕਿੰਨਾ ਕੁ ਸਮਾਨ ਲੈ ਗਏ, ਮਾੜਾ ਦੱਸੋਗੇ?
ਸਮਾਨ ਜੀ 20 ਥੈਲੀਆਂ ਤਾਂ ਵੱਡੀਆਂ ਆਟੇ ਦੀਆਂ।
ਠੀਕ ਆ।
ਤੇ ਇੱਕ ਸਾਡੇ ਕੋਲੇ ਮਲਟੀਗ੍ਰੇਨ ਹੁੰਦਾ ਹੈ, 10 ਥੈਲੀਆਂ ਉਹਦੀਆਂ।
ਠੀਕ ਆ। ਕਿੱਥੋਂ ਜੇ ਪੱਟਿਆ ਬਾਈ ਇਹਨਾਂ ਨੇ, ਜੁਗਾੜ ਕਿੱਥੋਂ ਲਾਇਆ?
ਪੱਟਿਆ ਜੀ।
ਆਜੋ ਪਿੱਛੋਂ ਦੀ ਦੇਖਦੇ ਆ, ਆਜੋ ਆਜੋ। ਮਾੜਾ ਜਿਹਾ ਦੱਸੋ, ਫੇਰ ਪੁੱਛਦੇ ਆ ਆਪਾਂ ਨੂੰ ਵੀ ਕਿਹੜਾ ਕਿਹੜਾ ਸਮਾਨ। ਲੈ ਵੀ ਮਿੱਤਰੋ, ਦੇਖੋ ਚੋਰਾਂ ਨੇ ਕੀ ਕੰਮ ਕੀਤਾ ਵੀ ਇਧਰੋਂ ਗੱਡੀਆਂ ਆਉਂਦੀਆਂ ਨੇ, ਵੀ ਲਾਈਟਾਂ ਪੈਂਦੀਆਂ ਨੇ, ਵੀ ਮੂਹਰ ਦੀ ਤਾਂ ਪੱਟਿਆ ਨਹੀਂ, ਉਹਨਾਂ ਦੇ ਪਿੱਛੋਂ ਦੀ ਪਾੜ ਲਾਇਆ। ਦੇਖੋ, ਇੱਕ ਗਰੀਬ ਬੰਦੇ ਨੂੰ ਲੁੱਟ ਕੇ ਯਾਰ ਤੁਸੀਂ ਕੀ ਕਰੋਗੇ ਯਾਰ, ਹਨਾ? ਕਿਉਂ ਉਹ ਕੰਮ ਖੜਾਉਣੇ ਹੋ? ਇਹੀ ਆਟਾ ਵੇਚ ਕੇ ਵਿਚਾਰਾ ਟਾਈਮ ਪਾਸ ਕਰਦਾ ਸੀ, ਹਨਾ? ਤੇ ਬਈ ਹੋਰ ਕੀ ਕੀ ਸਮਾਨ ਲੈ ਗਏ?
ਇੱਕ ਸਿਲੰਡਰ ਆ ਜੀ, ਇੱਕ ਭੱਠੀ।
ਠੀਕ ਆ।
ਤੇ ਇੱਕ ਅਸੀਂ ਸਾਬਣਾਂ ਦੇ ਪੁੜੇ ਲਿਆ ਕੇ ਰੱਖੇ ਹੋਏ ਸੀ ਵੇਚਣ ਵਾਸਤੇ।
ਠੀਕ ਆ।
ਉਹ ਲੈ ਗਏ ਜੀ।
ਸਾਬਣਾਂ ਦੇ ਪੁੜੇ ਵੀ ਲੈ ਗਏ?
ਹਾਂ ਜੀ, ਹਾਂ।
ਠੀਕ ਆ।
ਬਾਕੀ ਸਾਡੀਆਂ ਛਤਰੀਆਂ ਲਿਆਂਦੀਆਂ ਹੋਈਆਂ ਤੀਆਂ।
ਠੀਕ ਆ।
20 ਛਤਰੀਆਂ ਵੇਚਣ ਵਾਸਤੇ ਲਿਆਂਦੀਆਂ ਤੀਆਂ, ਉਹ ਲੈ ਗਏ ਜੀ।
ਠੀਕ ਆ, ਉਹ ਮੀਂਹ ਵਾਸਤੇ ਛਤਰੀਆਂ, ਠੀਕ ਆ।
ਹਾਂ ਜੀ, ਹਾਂ।
20-25 ਉਹ ਲੈ ਗਏ।
ਇੱਕ ਸਾਡੇ ਕਵਰ ਹੁੰਦੇ ਨੇ ਆਪਣੇ ਆਹ ਮੀਂਹ ਚ ਪਾਉਣ ਵਾਲੇ।
ਠੀਕ ਆ, ਠੀਕ ਆ, ਉਹ ਕੋਟ ਜੇ ਮੀਂਹ ਵਾਲੇ।
ਹਾਂ ਜੀ, ਹਾਂ।
ਉਹ ਵੀ ਲੈ ਗਏ।
ਉਹ ਲੈ ਗਏ ਜੀ 20 ਪੀਸ।
ਲੈ ਵੀ ਮਿੱਤਰੋ, ਤੁਸੀਂ ਆਹ ਦੇਖੋ ਕਿਵੇਂ ਪਾੜਿਆ ਇਹਨਾਂ ਨੇ, ਵੀ ਉਧਰ ਤਾਂ ਲਾਈਟਾਂ ਪੈਂਦੀਆਂ ਨੇ, ਵੀ ਇਧਰ ਪਿਛਲੀ ਸਾਈਡ ਆ ਕੇ ਨਾ ਇਹਨਾਂ ਨੇ ਪਾੜ ਲਾਤਾ, ਪਤਾ ਨਹੀਂ ਕਾਹਦੇ ਨਾਲ। ਆਹ ਵੀ ਬਾਈ ਇਹਨਾਂ ਦੀ ਮਾਰੇ ਹੋਏ ਨੇ?
ਹਾਂ ਜੀ, ਹਾਂ, ਇਹਨਾਂ ਦੀ।
ਲੈ ਬਈ ਆਹ ਦੇਖੋ, ਕੋਈ ਤਿੱਖੀ ਚੀਜ਼ ਦੇ ਨਾਲ ਹਨਾ ਵਾਰ ਕੀਤਾ ਹੋਇਆ ਵੀ ਸੱਬਲਾਂ ਸੁੱਬਲਾਂ ਨਾਲ, ਐ ਚਾਦਰ ਪਾੜ ਕੇ ਅੰਦਰੋਂ ਸਮਾਨ ਸਾਰਾ ਲੈ ਗਏ ਬਾਈਆਂ ਦਾ। ਤੇ ਇਹ ਵੀਡੀਓ ਨੂੰ ਬਾਈ ਦੱਬ ਕੇ ਸ਼ੇਅਰ ਕਰ ਦਿਓ। ਮੇਰੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਇਹਨਾਂ ਨੂੰ ਇਨਸਾਫ ਮਿਲੇ, ਜਿਹੜੇ ਬੰਦੇ ਲੈ ਕੇ ਗਏ ਨੇ, ਕੈਮਰੇ ਚੈੱਕ ਹੋਣ ਟੂਲ ਪਲਾਜ਼ਿਆਂ ਦੇ, ਹੋਰ ਭੂਰੇ ਵਾਲੀ ਸਾਈਡ ਤੇ ਮੁਰਗੀ ਫਾਰਮ ਆ, ਇੱਕ ਸੈਲਰ ਆ, ਵੀ ਉਹਨਾਂ ਦੇ ਕੈਮਰੇ ਚੈੱਕ ਕੀਤੇ ਜਾਣ, ਇਹਦੀ ਪੜਤਾਲ ਹੋਵੇ, ਵੀ ਇਹ ਬੰਦੇ ਨੂੰ ਇਨਸਾਫ ਮਿਲੇ ਯਾਰ। ਵੀ ਇੰਨਾ ਗਰੀਬ ਬੰਦਾ ਹਨਾ ਯਾਰ, ਟਾਈਮ ਪਾਸ ਕਰਦਾ ਕੁਰਕੁਰੇ ਲੇਜ਼ ਵੇਚ ਕੇ, ਇਹਦੇ ਤੋਂ ਸਾਬਣਾਂ ਸੂਬਣਾਂ ਵੀ ਲੈ ਗਏ ਤੇ ਛਤਰੀਆਂ ਲੈ ਗਏ, ਆਟੇ ਦੀਆਂ ਥੈਲੀਆਂ ਲੈ ਗਏ। ਤੇ ਮੇਰੀ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਨਾਂ ਨੂੰ ਜ਼ਰੂਰ ਉਹ ਚੋਰਾਂ ਨੂੰ ਫੜਿਆ ਜਾਵੇ, ਬਣਦੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਵੀ ਗਰੀਬਾਂ ਨੂੰ ਕਿਉਂ ਯਾਰ ਤੁਸੀਂ ਲੁੱਟੀ ਜਾਂਦੇ ਹੋ? ਜਿਹੜਾ ਬੰਦਾ 100-200 ਰੁਪਈਆ ਕਮਾਉਂਦਾ ਦਿਨ ਦੇ ਵਿੱਚ, ਤੁਸੀਂ ਉਹਨਾਂ ਨੂੰ ਲੁੱਟੀ ਜਾਂਦੇ ਹੋ ਯਾਰ, ਹਨਾ? ਬੰਦਾ ਫਿਰ ਕਰੂ ਕੀ ਯਾਰ, ਹਨਾ?
ਮੇਰੀ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜ਼ਰੂਰ ਇਹ ਗਰੀਬ ਪਰਿਵਾਰ ਦਾ ਸਾਥ ਦਿੱਤਾ ਜਾਵੇ, ਚੋਰਾਂ ਨੂੰ ਜ਼ਰੂਰ ਲੱਭ ਕੇ ਉਹਨਾਂ ਤੇ ਬਣਦੀ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇੱਕ ਗਰੀਬ ਪਰਿਵਾਰ ਆ ਜਿਹੜਾ ਦਸਾਂ ਨੌਆਂ ਦੀ ਰੋਟੀ ਕਮਾ ਕੇ ਟਾਈਮ ਪਾਸ ਕਰਦਾ ਸੀਗਾ। ਤੇ ਇਹ ਬਾਈ ਹਨਾ ਜਿਹੜਾ ਟੂਲ ਪਲਾਜ਼ਾ ਇੱਥੋਂ ਅੱਧਾ ਕੁ ਕਿਲੋਮੀਟਰ ਗਾਹਾਂ ਰਹਿ ਜਾਂਦਾ, ਬਠਿੰਡਾ ਚੰਡੀਗੜ੍ਹ ਵਾਲਾ ਰੋਡ ਆ ਇਹ। ਤੇ ਜਦੋਂ ਆਪਾਂ ਸੰਗਰੂਰ ਤੋਂ ਆਈਏ ਤਾਂ ਭੂਰਨੇ ਵਾਲੀ ਸਾਈਡ ਤੇ ਇਹਦਾ ਬਾਈ ਦਾ ਇੱਕ ਦੁਕਾਨ ਬਣਾਈ ਹੋਈ ਆ ਤੇ ਸ਼ੈੱਡ ਪਾ ਕੇ ਆਹ ਚਾਦਰਾਂ ਦਾ। ਇਹ ਪਿੱਛੋਂ ਪਾੜ ਪਾ ਲਿਆ ਉਹਨਾਂ ਨੇ, ਪਤਾ ਨਹੀਂ ਕਾਹਦੇ ਨਾਲ ਪਾੜਿਆ, ਰੱਬ ਜਾਣਦਾ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਬੜੇ ਦੁੱਖ ਦੀ ਗੱਲ ਆ ਯਾਰ ਹਨਾ।